Rajpura Amritsar Delhi national highway ਤੇ ਜ਼ਬਰਦਸਤ ਹਾਦਸਾ ਵਾਪਰਿਆ। ਇੱਕ ਕਾਰ ਤੇ ਟਰੱਕ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਤੋਂ ਬਾਅਦ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ। ਤਾਂ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਟਰੱਕ ਤੇ ਕਾਰ ਆਪਸ ਦੇ ਵਿੱਚ ਟਕਰਾ ਗਏ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਗੱਡੀ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਕਾਰ ਖੰਭੇ ਵਿੱਚ ਜਾ ਕੇ ਡਿਵਾਈਡਰ ਤੇ ਚੜੀ ਹੋਈ ਹੈ। ਖੰਭਾ ਵੀ ਟੁੱਟ ਚੁੱਕਿਆ ਤੇ ਕਾਰ ਚਕਨਾਚੂਰ ਹੋਈ ਹੋਈ ਹੈ। ਦੱਸਿਆ ਜਾ ਰਿਹਾ ਕਿ ਇਸ ਕਾਰ ਦੇ ਵਿੱਚ ਹਰਵਿੰਦਰ ਸਿੰਘ, ਜਿਸ ਦੀ ਉਮਰ 38 ਸਾਲ ਦੱਸੀ ਜਾ ਰਹੀ ਹੈ, ਉਹ ਆਪਣੀ ਪਤਨੀ ਦੇ ਨਾਲ ਸ਼ਿਮਲਾ ਤੋਂ ਪਟਿਆਲਾ ਆਪਣੇ ਸਹੁਰੇ ਘਰ ਜਾ ਰਿਹਾ ਸੀ, ਪਰ ਸਹੁਰੇ ਘਰ ਜਾਣ ਤੋਂ ਪਹਿਲਾਂ ਹੀ ਕਰੇਟਾ ਕਾਰ ਤੇ ਟਰੱਕ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੇ ਕਾਰਨ ਹਰਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦੀ ਪਤਨੀ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ।
ਇਹ ਸਰ ਸ਼ਿਮਲੇ ਤੋਂ ਆ ਰਹੇ ਸੀ, ਪਟਿਆਲੇ ਜਾ ਰਹੇ ਸੀਗੇ ਤੇ ਅਚਾਨਕ ਜਿਵੇਂ ਕਿ ਨਾਮ ਹੈ ਪਿੱਛੋਂ ਦੀ ਟਰਾਲੇ ਨੇ ਟੱਕਰ ਮਾਰੀ ਹੈ ਤੇ
ਹੂੰ। ਹੂੰ।
ਫਿਰ ਸਹੀ ਲਿਖਾਓ, ਸਵੇਰੇ ਲਿਖਾਓ।
ਅੱਗੇ ਕੀ ਨਾਮ ਹੈ ਗੱਡੀ ਜਿਵੇਂ ਸੀ ਪਿੱਛੋਂ ਟੱਕਰ ਵੱਜਣ ਕਾਰਨ ਫੋਰਸ ਸੀਗਾ ਪੂਰਾ ਟਰਾਲੇ ਦਾ
ਮੈਂ
ਟਾਈਮ ਤਾਂ ਨਹੀਂ ਲਿਖਿਆ ਕੱਲ੍ਹ ਨੂੰ ਬਿਆਨ ਵੀ ਕਰੋ ਕਾਰਵਾਈ ਕਰਨੀ ਉਹ ਆਪਣੇ ਅਫਸਰਾਂ ਨਾਲ ਸਲਾਹ ਕਰਕੇ
ਤੇ ਟਰਾਲੇ ਨੇ ਚੱਕ ਕੇ ਪ੍ਰੈਸ਼ਰ ਨਾਲ ਪੂਰੀ ਗੱਡੀ ਡਿਵਾਈਡਰ 'ਤੇ ਚੜ੍ਹ ਗਈ, ਅੱਗੇ ਖੰਭੇ ਵਿਚਕਾਰ ਵੱਜੀ
ਹੂੰ।
ਲਿਖਾਵਾਂਗੇ ਜਾਂ ਤਾਂ ਮੈਂ ਕਰਾ
ਤੇ ਉੱਥੇ ਹੀ ਮੌਕੇ 'ਤੇ ਕੀ ਨਾਮ ਹੈ ਗੱਡੀ ਦੀ ਬਹੁਤ ਜ਼ਿਆਦਾ ਮਤਲਬ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਗੱਡੀ ਦੀ ਦੇਖੀ ਜਾਏ ਤਾਂ।
ਉਹ ਆਏ ਸੀ ਮਿਹਰਬਾਨੀ। ਠੀਕ ਹੈ, ਕਿਸੇ ਮੈਂ ਕਿਹਾ 40 ਮਿੰਟ ਮੇਰਾ ਤਾਂ ਮੇਰੇ ਕੋ ਅਗਲੇ ਨਾ ਸਖਾਵਤ ਪੰਜਾਬ ਸੀ ਨਾ, ਸੰਜੇ ਕਾਲੇ ਨੂੰ ਪੁਲਿਸ ਨਾਲ ਮਿਲ ਕੇ ਪਤਾ ਨਹੀਂ ਕੀ ਕਰ ਮੈਂ ਸਿਰਫ ਉਹ 2 ਮਿੰਟ 40 ਮਿੰਟ
ਤੇ ਉਸ ਤੋਂ ਬਾਅਦ ਅਸੀਂ ਏਪੀ ਜੈਨ ਹਸਪੀਟਲ 'ਚ ਲੈ ਕੇ ਗਏ, ਉੱਥੇ ਉਹਨਾਂ ਨੇ ਨਾਲ ਹੀ ਦੇਖਦੇ ਸਾਰ ਪੀਜੀ ਰੈਫਰ ਕੀਤਾ। ਅਸੀਂ ਫਿਰ ਪੀਜੀਆਈ ਦੀ ਜਗ੍ਹਾ ਫੋਰਟਿਸ ਲੈ ਕੇ ਜਾਣਾ ਠੀਕ ਸਮਝਿਆ, ਲੇਕਿਨ ਉੱਥੇ ਪਹੁੰਚਦੇ ਡਾਕਟਰਾਂ ਨੇ ECG ਕੀਤੀ ਤਾਂ ਮੌਕੇ 'ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ।
ਹੂੰ।
ਉਹਨਾਂ ਤੋਂ ਵੀ ਪੁੱਛ ਲਿਆ ਵੀ ਭਾਈ ਕੀ ਕਰਨਾ, ਠੀਕ ਹੈ ਨਾ?
ਤੇ ਕੀ ਨਾਮ ਹੈ ਉਹਨਾਂ ਦੀ ਵਾਈਫ ਦੀ ਵੀ ਗੋਡੇ ਬਾਹਾਂ ਸਾਰਾ ਕੁਝ ਛਿੱਲਿਆ ਹੋਇਆ, ਕਾਫੀ ਬੁਰਾ ਹਾਲ ਉਹਨਾਂ ਦਾ ਵੀ, ਸਾਰੇ ਸਦਮੇ 'ਚ ਨੇ ਬਹੁਤ ਜ਼ਿਆਦਾ,
ਤੁਸੀਂ ਮੈਨੂੰ ਸਮਝਾਇਆ ਵੀ ਮੈਨੂੰ ਇਹ ਚੀਜ਼ ਦੀ ਲੋੜ ਹੈ, ਫਿਰ ਮੈਂ ਉਹਨਾਂ ਨੂੰ
ਮੈਂ
ਸਾਰਾ ਪਰਿਵਾਰ।
ਸਮਝਾਈ।
ਕਿਸੇ ਨੂੰ ਮਗਰ ਸ਼ੋਅ ਕਰਾਂਗਾ ਕਿ ਮੈਂ ਗੱਡੀ ਦੇ ਮਗਰ ਜਾ ਰਿਹਾ।
ਬਹੁਤ ਜ਼ਿਆਦਾ ਦੁਰਘਟਨਾ ਜਿਹੜੀ ਹੋਈ ਹੈ, ਸਾਡਾ ਦਿਲ ਸਹਿਮਿਆ ਹੋਇਆ ਸਾਰਿਆਂ ਦਾ,
ਹਾਂ ਬਿਲਕੁਲ, ਕਾਰਵਾਈ ਤਾਂ ਹੀ ਬਣਦੀ ਹੈ।
ਜਦੋਂ ਮੈਂ
ਬਰਦਾਸ਼ਤ ਤੋਂ ਬਾਹਰ ਹੈ ਜੀ।
ਉਹ ਚੀਜ਼ ਵਾਸਤੇ ਜਿਹੜਾ ਤੁਹਾਨੂੰ ਬਾਹਰ ਆਉਣਾ ਉਹ ਵੀ
ਕੀ ਨਾਂ ਸੀਗਾ ਜੀ ਉਹਨਾਂ ਦਾ?
ਹਰਵਿੰਦਰ ਸਿੰਘ ਹੈ ਮੇਰੇ ਪਿਤਾ ਜੀ।
ਫੋਨ ਦੇਣਾ ਪੈਣਾ।
ਕਿੰਨੀ ਉਮਰ ਸੀ ਉਹਨਾਂ ਦੀ?
ਕੱਲ ਨੂੰ ਅਗਲਾ
ਤੁਸੀਂ ਜਿਹੜਾ ਬੁਲਾਈਏ ਤਾਂ ਟਾਈਮ ਤੇ ਪਹੁੰਚਦਾ ਜਾ।
35 ਤੋਂ 38 ਸਾਲ ਕਰੀਬ ਹੈਗੀ ਜੀ।
ਕੀ ਕਾਰੋਬਾਰ ਕਰਦੇ ਸੀਗੇ?
ਮੇਰੀ
ਉਹਨਾਂ ਦਾ ਸ਼ੂਜ਼ ਦਾ ਕੰਮ ਹੈ, ਸ਼ਿਮਲੇ ਮਾਲ ਰੋਡ 'ਤੇ ਹੀ ਹੈ, ਮੇਨ ਮਾਲ ਰੋਡ 'ਤੇ ਹੀ ਹੈ ਸ਼ੂਜ਼ ਦਾ ਦੁਕਾਨ ਹੈ ਉਹਨਾਂ ਦੀ।
ਦੇਖੋ, ਪੈਸਾ ਕਿਸੇ ਦੇ ਘਰ ਦੇ ਉੱਤੇ ਨਹੀਂ ਲੱਗ ਸਕਦਾ, ਪਰ ਫਿਰ ਵੀ
ਹੂੰ। ਬੱਚੇ ਵਗੈਰਾ ਕਿੰਨੇ ਸਰ?
ਦੋ ਬੱਚੇ, ਛੋਟੇ ਬੱਚੇ ਜੀ, ਇੱਕ 7 8।
ਸਰਕਾਰ
ਰਿਹਾਇਸ਼ ਉਹਨਾਂ ਦੀ ਸ਼ਿਮਲੇ ਹੀ ਸੀਗੀ?
ਹਾਂਜੀ ਹਾਂ, ਸ਼ਿਮਲੇ ਹੀ ਹੈ ਜੀ, ਮੇਨ ਖਾਸ ਮਾਲ ਰੋਡ
ਬਿਲਕੁਲ
ਸਾਨੂੰ ਕੋਈ ਕਾਹਲੀ ਨਹੀਂ ਹੈਗੀ,
'ਤੇ ਹੀ ਰਿਹਾਇਸ਼ ਹੈ ਉਹਨਾਂ ਦੀ।
ਤੇ ਫਿਰ ਅੱਛਾ, ਰਾਜਪੁਰੇ ਕੀ ਕਰਨ ਆਏ ਸੀਗੇ?
ਅਸੀਂ ਕੋਈ ਕਾਹਲੀ ਨਹੀਂ ਹੈਗੀ, ਅਸੀਂ ਹਾਜ਼ਰ ਹਾਂ।
ਰਾਜਪੁਰੇ ਨਹੀਂ, ਪਟਿਆਲੇ ਜਾ ਰਹੇ ਸੀਗੇ। ਉਹਨਾਂ ਦੀ ਭਾਬੀ ਸਵੇਰੇ ਪਹਿਲੇ ਉਹ ਕੀ ਨਾਮ ਹੈ ਗਿਰ ਗਏ ਸੀਗੇ ਕੋਠੇ ਤੋਂ, ਉਹ ਵੀ ਹਸਪੀਟਲ 'ਚ ਐਡਮਿਟ ਹੈ,
ਮੈਂ ਘਰ ਮੈਂ ਤਾਂ ਹੀ ਕੋਈ
ਨਾ ਨਾ, ਕੋਈ ਨਹੀਂ, ਆਪਾਂ
ਅਮਰ ਹਸਪੀਟਲ 'ਚ,
ਮਤਲਬ
ਸਵੇਰੇ ਕਿੰਨੇ ਵਜੇ?
ਉਹਨਾਂ ਨੂੰ ਦੇਖਣ ਜਾ ਰਹੇ ਸੀਗੇ।
ਪਰਮਾਨੈਂਟਲੀ ਰਿਹਾਇਸ਼ ਉਹਨਾਂ ਦੀ ਸ਼ਿਮਲੇ ਹੀ ਹੈ?
ਮੈਂ ਤਾਂ ਰਾਤ
ਹਾਂਜੀ ਹਾਂ, ਪਰਮਾਨੈਂਟ ਰਿਹਾਇਸ਼ ਸ਼ਿਮਲੇ ਹੀ ਹੈ, ਉਹਨਾਂ ਦੇ ਸਹੁਰੇ ਪਟਿਆਲੇ ਹੈ ਜੀ।
ਨਾ, ਸਵੇਰੇ ਹੀ ਦੇਣਾ ਕੰਮ, ਫਿਰ ਰਾਤ ਨੂੰ ਤੁਹਾਨੂੰ ਪਤਾ ਹੈ ਇਹਨਾਂ ਦਾ ਘਰ
ਨਰਿੰਦਰ ਸਿੰਘ ਚੰਡੋਕ MC ਜਿਹੜੇ ਉਹਨਾਂ ਦੇ
ਹੂੰ ਹੂੰ।
ਗਿਆ ਹੋਣਾ,
ਜਵਾਈ ਹੈ ਜੀ ਹਰਵਿੰਦਰ ਸਿੰਘ।
ਸਵੇਰੇ ਕੋਈ ਹਾਜ਼ਰ।
ਬੰਦਾ ਕਾਰ ਇੱਧਰ ਤੇ ਆ ਰਹੀ ਸੀ, ਕਾਰ ਪਟਿਆਲੇ ਜਾਣਾ ਹੋਣਾ, ਇੱਧਰੋਂ ਗੱਡੀ ਉੱਪਰ ਤੇ ਆ ਰਹੀ ਸੀ ਤੇ ਉਹ ਇੱਧਰੋਂ ਮੋੜਦੀ ਤੇ ਵਿੱਚ ਤੀਵੀਆਂ ਬੜੀ ਮੁਸ਼ਕਲ ਕੱਢੀਆਂ, ਚੱਕ ਕੇ ਦੌੜ ਗਏ ਜੀ।
ਹੂੰ। ਹੂੰ। ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਪਤਾ ਕੋਈ ਨਹੀਂ, ਮੈਂ ਤਾਂ ਉਰਾ ਖੜੇ ਸੀ, ਦੋ ਤਿੰਨ ਤੀਵੀਆਂ ਅੱਗੇ ਬੈਠੀ, ਦੋ ਤੀਵੀਆਂ ਕਰੇ ਉਹ ਗੱਡੀਆਂ ਚੱਕ ਕੇ ਦੌੜ ਗਏ।
ਅੱਛਾ।
ਅੱਜ ਇੱਥੇ ਅਲਬੇਲੇ ਢਾਬੇ ਕੋਲ ਕਾਰ ਤੇ ਟਰੱਕ ਦਾ ਐਕਸੀਡੈਂਟ ਹੋਇਆ ਹੈ।
ਹੂੰ।
ਤਾਂ ਸਰ, ਜਿਹੜੇ ਜ਼ਖਮੀ ਹੋਏ ਸੀ ਉਹਨਾਂ ਨੂੰ ਇਲਾਜ ਵਾਸਤੇ ਕਿੱਥੇ ਪਹੁੰਚਾਇਆ ਸੀਗਾ?
ਏਪੀਜਨ ਦਾਖਲ ਕਰਾਇਆ ਸੀ। ਏਪੀਜਨ ਤੋਂ ਉਹਨਾਂ ਨੇ ਪੀਜੀ ਰੈਫਰ ਕਰਤਾ। ਪੀਜੀ ਤੋਂ ਇਹ 40 ਲੈ ਗਈ ਸੀ, ਜਿਨ੍ਹਾਂ ਚੋਂ ਦੌਰਾਨੇ ਇਲਾਜ ਇੱਕ ਦੀ ਡੈਥ ਹੋ ਗਈ।
ਕੀ ਨਾਮ ਉਹਨਾਂ ਦਾ ਸਰ?
ਹਰਵਿੰਦਰ ਸਿੰਘ ਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀ ਸਰ ਉਹਨਾਂ ਦੀ?
ਉਮਰ ਹੋਏਗੀ ਕੋਈ 30-35 ਸਾਲ ਦੀ।
35 82।